ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਜੀ, ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅੱਜ ਆਪਣੇ ਏਰੀਆ 'ਚ ਵੀ ਬਾਰਿਸ਼ ਫੁੱਲ ਪੈ ਗਈ ਜੀ ਸੀ। ਉਧਰ ਤੁਸੀਂ ਉਹ ਕੱਚਾ ਥਾਂ ਵੀ ਦੇਖ ਸਕ ਰਹੇ ਹੋ ਜੀ, ਗਿੱਲਾ ਪਿਆ, ਇੱਧਰ ਵੀ ਗਿੱਲਾ ਪਿਆ। ਰਾਜੂ ਚਾਰ ਪੁੱਟਣ ਗਿਆ ਹੋਇਆ ਜੀ ਪਿੱਟ 'ਚੋਂ। ਤੂੜੀ ਵਿਛਾ ਜਾਂਦਾ ਜੀ ਪਹਿਲਾਂ, ਫਿਰ ਜਦੋਂ ਪਾਣਾ ਹੁੰਦਾ ਜੀ ਰਾਤ ਨੂੰ, ਉਦੋਂ ਆਪਾਂ ਸਾਈਲੇਜ ਤੇ ਤੂੜੀ ਦਾਣਾ ਮਿਕਸ ਕਰਕੇ ਪਾ ਦਿੰਨੇ ਆ। ਅੱਜ ਆਪਣੀ ਇੱਧਰੋਂ ਟ੍ਰਾਂਜੀਸ਼ਨ ਫੀਡ ਆਪਣੀ ਮੁੱਕ ਚੁੱਕੀ ਸੀ, ਮੀਂਹ ਕਰਕੇ ਗੱਡੀ ਆ ਨਹੀਂ ਪਾਈ। ਕੱਲ੍ਹ ਜਾਂ ਪਰਸੋਂ ਗੱਡੀ ਆ ਜਾਏਗੀ ਜੀ। ਹੁਣ ਆਪਾਂ ਇਹਨਾਂ ਨੂੰ ਟ੍ਰਾਂਜੀਸ਼ਨ ਆਪਾਂ ਸ਼ਹਿਰੋਂ ਲਿਆ ਕੇ ਤਿੰਨ ਚਾਰ ਤੋੜੇ ਆਪਾਂ ਲੈ ਆਏ ਸਾਂ ਜੀ ਗੱਡੀ ਤੇ ਰੱਖ ਕੇ 12-1 ਵਜੇ। ਉਹ ਆਪਾਂ ਹੁਣ ਇਹਨਾਂ ਨੂੰ ਪਾਈ ਸੀ ਜੀ ਟ੍ਰਾਂਜੀਸ਼ਨ। ਰਾਜਪੁਰੇ ਤੋਂ ਗੱਡੀ ਆਉਂਦੀ ਆ ਜੀ ਟ੍ਰਾਂਜੀਸ਼ਨ ਦੀ, ਮੀਂਹ ਕਰਕੇ ਨਹੀਂ ਆਈ। ਆਪਣੀਆਂ ਇੱਧਰ ਆਪਣੀਆਂ ਵੱਛੀਆਂ ਲੱਗੇ ਨੇ ਜੀ ਛੇ ਬਿਗ ਸ਼ੋਟ ਦੇ ਟੀਕੇ ਤੇ ਇੱਕ ਲੱਗਾ ਜਰਸੀ ਨੂੰ ਕਾਮਾਕਾਜੀ ਦਾ ਜੀ। ਤੇ ਇੱਧਰ CRI ਦੇ ਲੱਗੇ ਨੇ 40432 ਦੇ, ਅਰਮਾਂਡਾ ਦੇ ਵੀ ਲੱਗੇ ਹੋਏ ਨੇ ਜੀ ਇੱਧਰ। ਕੱਲ ਬਿਗ ਸ਼ੋਟ ਦੇ ਇਹਨਾਂ ਨੂੰ ਲੱਗੇ ਹੋਏ ਨੇ ਜੀ। ਪੱਖੇ ਵੀ ਆਪਣੇ ਦੋਨੇ ਅੱਜ ਬੰਦ ਨੇ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ, ਮੌਸਮ ਬੜਾ ਵਧੀਆ ਹੋਇਆ ਹੈ। ਸਾਰੇ ਭਰਾ ਆਪਣੀ ਵੀਡੀਓ ਤੇ ਵਧੀਆ ਦੇ ਰਹੇ ਨੇ ਜੀ ਪਿਆਰ। ਕਮੈਂਟ ਆਪਾਂ ਸਾਰਿਆਂ ਦੇ ਰੀਡ ਕਰੀ ਜਾਣੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਹੌਲੀ ਹੌਲੀ ਬਸ ਤੁਸੀਂ ਆਪਣੇ 1000K ਤੋਂ ਉੱਤੇ ਕਰਾ ਦਿਓ ਜੀ ਸਬਸਕ੍ਰਾਈਬਰ, ਛੇਤੀ ਛੇਤੀ ਕਰਾ ਦਿਓ, ਜੋ ਕਿ ਤੁਹਾਨੂੰ ਆਪਾਂ ਆਪਣੀਆਂ ਸਾਰੀਆਂ ਹੀਫਰਾਂ ਦੀ ਕਾਲਵਿੰਗ ਹੁੰਦੀ ਵੀ ਵਿਖਾ ਦਈਏ ਜੀ। ਜੋ ਹੋਏਗੀ ਕਾਲਵਿੰਗ ਬਸ ਆਪਣੇ 10 ਦਿਨ ਸਟਾਰਟ ਹੋ ਜਾਣੀ ਹੈ ਜੀ। ਇਹਨਾਂ ਸਭ ਤੋਂ ਪਹਿਲਾਂ ਸੂਏਗੀ ਜੀ ਆਪਣੀ ਆਹ ਵਾਲੀ, ਆਹ ਦੋਨੇ ਸੂਣਗੀਆਂ ਜੀ, ਪਹਿਲਾਂ ਆਹ ਸੂਏਗੀ ਫਿਰ ਆਹ ਸੂਏਗੀ। ਤੇ ਜਿਹੜੀ ਆਪਣੀ ਗਾਵਾਂ ਚੋਂ ਇੱਧਰੋਂ ਜੀ, ਇਹਨੂੰ ਨਵੰਬਰ ਦੀ 5 ਤਰੀਕ ਨੂੰ ਹੋ ਜਾਣੇ ਜੀ ਪੂਰਾ ਟਾਈਮ। ਜਿਹੜੀ ਉਹ ਉੱਧਰ ਹੈ ਜੀ, ਤੁਹਾਨੂੰ ਜ਼ੂਮ ਕਰਕੇ ਵਿਖਾ ਦੇਣਾ। ਜਿਹੜੀ ਉਹ ਹੈ ਜੀ, ਉਹਨੂੰ ਅਕਤੂਬਰ ਦੀ 28 ਤਰੀਕ ਨੂੰ ਨੇ ਹੋ ਜਾਣੇ ਜੀ ਦਿਨ ਪੂਰੇ। ਤੇ ਆਪਣਾ ਪਿੰਜਰਾ ਜਿਵੇਂ ਰਾਤ ਤੁਹਾਨੂੰ ਸ਼ੋਰਟ ਵੀਡੀਓ 'ਚ ਵਿਖਾਇਆ ਸੀ, ਆਪਾਂ ਉੱਤੇ ਕਰਤਾ ਸੀ ਉੱਧਰਲੀ ਸਾਈਡ, ਪਰ ਮੀਂਹ ਕਾਰਨ ਆਪਾਂ ਰਾਤ ਨੂੰ 12 ਕੁ ਵਜੇ ਮੀਂਹ ਆ ਗਿਆ ਸੀ। ਉਦੋਂ ਰਾਜੂ ਨੇ ਫੋਨ ਕੀਤਾ, ਆਪਾਂ ਵੱਛੀਆਂ ਦੇ ਪਿੰਜਰੇ ਇੱਥੇ ਲੈ ਆਏ ਸਨ। ਵੱਛੀਆਂ ਨੂੰ ਵੀ ਅੱਜ ਆਪਾਂ ਥੱਲੇ ਤੂੜੀ ਪਾਵਾਂਗੇ ਜੀ, ਕਿਉਂਕਿ ਇਹਨਾਂ ਨੂੰ ਵੀ ਠੰਡ ਲੱਗਦੀ ਹੈ ਜੀ, ਵੀ ਆਹ ਕੰਬਦੀਆਂ ਪਈਆਂ ਨੇ ਆਪਣੀਆਂ ਵਰਲਡ ਵਾਈਡ ਦੀ। ਆਹ ਤਾਂ ਥੋੜ੍ਹੀ ਠੀਕ ਹੈ ਜੀ, ਡੱਕੇ ਬੈਠੀ ਏ, ਪਰ ਆਹ ਗਿੱਲੀ ਭਿੱਜੀ ਪਈ ਹੈ ਜੀ ਪੂਰੀ ਮੀਂਹ ਨਾਲ। ਉਹ ਵਧੀਆ ਉਹਦਾ ਰਿਜ਼ਲਟ ਹੈ ਜੀ ਸਫਾਨ ਵਾਲੇ ਦਾ, ਵਧੀਆ ਲੱਗਦਾ ਪਿਆ, ਉਹਨਾਂ ਬੜੀ ਐਕਟਿਵ ਹੋ ਚੁੱਕੀ ਹੈ ਜੀ।
ਆਪਣਾ ਥਾਂ ਵੀ ਪੂਰਾ ਗਿੱਲਾ ਹੋ ਚੁੱਕਿਆ ਜੀ, ਵੇਖੋ ਪਾਣੀ ਪਾਣੀ ਹੋ ਚੁੱਕਿਆ। ਮਸਾਂ ਹੋਰ ਮੀਂਹ ਨਾ ਪੈ ਜੇ, ਫਿਰ ਸਾਰਾ ਸਿਆਲ ਜੀ ਥਾਂ ਕੋਈ ਨਹੀਂ ਸੁੱਕਣਾ, ਫਿਰ ਆਪਾਂ ਨੂੰ ਚਕਵਾਣਾ ਪੈਣਾ ਜੀ ਥਾਂ, ਮਿੱਟੀ ਚਕਵਾਣੀ ਪੈਣੀ ਹੈ ਜੀ, ਨਵੀਂ ਮਿੱਟੀ ਸਟਵਾਣੀ ਪਏਗੀ। ਹੁਣ ਤਾਂ ਜੇ ਇੰਨਾ ਕੱਲ੍ਹ ਹੋਰ ਮੀਂਹ ਪੈ ਗਿਆ ਔਰ ਨਾ ਕੋਈ ਚੱਕਰ ਨਹੀਂ ਜੀ, ਜੇ ਜ਼ਿਆਦਾ ਲਗਾਤਾਰ ਪੈਂਦਾ ਰਿਹਾ ਫਿਰ ਕੰਮ ਖਰਾਬ ਹੋ ਸਕਦਾ ਹੈ। ਮੌਸਮ ਬੜਾ ਵਧੀਆ ਬਣਿਆ ਹੋਇਆ ਜੀ। ਚਲੋ ਜੀ, ਮੈਂ ਤੁਹਾਨੂੰ ਜਾ ਕੇ ਉੱਥੇ ਰਾਜੂ ਵਿਖਾਨਾ ਜੀ, ਪਿੱਟ ਚੋਂ ਅਚਾਰ ਕੱਢਦਾ ਪਿਆ। ਆਹ ਆਪਣਾ ਸ਼ੈਫੀ ਆ ਜੀ। ਹਾਂਜੀ, ਆਹ ਆਪਣਾ ਇੱਥੇ, ਹਾਂਜੀ, ਅਚਾਰ ਪੱਟ ਰਿਹਾ ਜੀ ਰਾਜੂ, ਤੁਸੀਂ ਵੇਖ ਸਕਦੇ, ਵੇਖੋ ਅਚਾਰ ਪੱਟਣ ਲੱਗਾ ਜੀ ਰਾਜੂ ਨੇ। ਅੱਜ ਗਿੱਲਾ ਹੋਣ ਕਰਕੇ ਥਾਂ ਕਹੀ ਨਾਲ ਇੱਥੋਂ ਗੰਦਾ ਗੰਦਾ ਖਰਾਬ ਅਚਾਰ ਪੱਟਦਾ ਪਿਆ ਜੀ। ਰਾਜੂ ਨੇ ਵੀ ਤੁਰ ਜਾਣਾ ਹੈ ਜੀ, 6 ਦਿਨ ਰਹਿ ਚੁੱਕੇ ਨੇ ਰਾਜੂ ਦੇ। ਰਾਜੂ ਇੱਧਰੋਂ ਪੂਰਾ ਅਚਾਰ ਪੱਟਦਾ ਜੀ। ਸਾਈਡਾਂ ਤੋਂ ਆਪਾਂ ਇੱਕਦਮ ਲਤਾੜੇ ਦੀ ਫੁਰ ਚੰਗੀ ਤਰੀਕੇ ਨਾਲ ਕੀਤੀ ਸੀ, ਵੇਟ ਰੱਖ ਕੇ ਟਰੈਕਟਰ ਤੇ ਜੀ। ਆਪਾਂ ਨਵਾਂ ਬੰਦਾ ਵੀ ਮੰਗਵਾ ਚੁੱਕੇ ਹਾਂ ਜੀ, ਜਦੋਂ ਆਏਗਾ ਤੁਹਾਨੂੰ ਆਪਾਂ ਉਹ ਵੀ ਵਿਖਾਵਾਂਗੇ ਜੀ। ਤੁਸੀਂ ਆਪਣਾ ਪਿੱਟ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ, ਸਫਾਈ ਆਪਾਂ ਪੂਰੀ ਰੱਖਦੇ ਹਾਂ। ਰਾਜੂ ਇੱਥੇ ਝਾੜੂ ਝੂੜੂ ਮਾਰਦਾ ਰਹਿੰਦਾ। ਹੁਣ ਤਾਂ ਗਿੱਲਾ ਹੈ। ਆਪਣੀ ਸਾਈਲੇਜ ਨੂੰ ਕੋਈ ਵੀ ਆਪਣੀ ਫੰਗੀਸਾਈਡ ਕੋਈ ਨਹੀਂ ਲੱਗਿਆ ਹੋਇਆ, ਫੰਗੀਸਾਈਡ ਕੋਈ ਨਹੀਂ ਲੱਗਾ। ਤੁਸੀਂ ਵੇਖ ਸਕਦੇ ਹੋ ਸਾਈਡਾਂ ਤੇ ਮਾੜਾ ਮਾੜਾ ਲੱਗਿਆ, ਉਹ ਰਾਜੂ ਆਪਣੇ ਲਾਹ ਦਿੰਦਾ। ਧੰਨਵਾਦ, ਅੱਜ ਦੇ ਵਲੋਗ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਵੀਡੀਓ ਦੇ ਨਾਲ।